motapa ਘਟਾਉਣ ਨੂੰ ਲੈ ਕੇ ਤਾਂ ਆਪਾਂ ਪਹਿਲਾਂ ਕਈ ਵੀਡੀਓਜ਼ ਬਣਾਈਆਂ, ਪਰ ਅੱਜ ਖਾਸ ਤੌਰ ਤੇ ਗੱਲ ਕਰਨ ਲੱਗੀ ਹਾਂ ਉਹਨਾਂ ਦੀ ਜਿਹੜੇ ਚਾਹੁੰਦੇ ਨੇ ਕਿ ਸਾਡਾ ਥੋੜਾ weight gain ਹੋ ਜਾਏ। ਜੀ ਹਾਂ, ਕਈ ਪੇਰੈਂਟਸ ਦੇ ਵੀ ਸਵਾਲ ਮੇਰੇ ਕੋਲ ਆਏ, ਹੋਰ ਵੀ ਕਈਆਂ ਦੇ ਮੈਨੂੰ ਮੇਲਸ ਵੀ ਆਈਆਂ ਹੋਈਆਂ ਕਿ ਜ਼ਰੂਰ ਇਹ ਵੀ ਦੱਸੋ ਕਿ ਵਜ਼ਨ ਕਿਵੇਂ ਵਧਾਇਆ ਜਾਏ। ਕਈ ਬੱਚੇ ਅੰਡਰਵੇਟ ਹੁੰਦੇ ਨੇ, ਕਈ ਸਿਰਫ ਬੱਚੇ ਹੀ ਨਹੀਂ, ਆਪਣੀ ਉਮਰ ਦੇ ਨਾਲ ਨਾਲ ਵੀ ਕਈਆਂ ਦਾ weight ਨਹੀਂ ਵਧ ਰਿਹਾ ਹੁੰਦਾ। ਕਈ ਵਾਰੀ ਤਾਂ ਬਹੁਤ ਲੰਬਾ ਟਾਈਮ ਇਸੇ ਮੁਸ਼ੱਕਤ ਵਿੱਚ ਕੱਢ ਦਿੰਦੇ ਨੇ, ਕਦੇ ਕੋਈ ਪ੍ਰੋਡਕਟ ਲੈ ਕੇ, ਕੋਈ ਸਪਲੀਮੈਂਟ ਲੈ ਕੇ ਵੀ ਦੇਖ ਲੈਂਦੇ ਆ, ਪਰ ਜਿਹੜੀ ਬਾਡੀ ਹੈ ਉਹ ਉਸ ਤਰ੍ਹਾਂ ਨਾਲ ਗੇਨ ਨਹੀਂ ਕਰ ਪਾਉਂਦੀ ਜਿਵੇਂ ਕਿ ਆਪਾਂ ਬਾਕੀ ਸਾਰਿਆਂ ਨੂੰ ਦੇਖਦੇ ਹਾਂ। ਅੰਡਰ weight ਜੋ ਹੈ ਕਈ ਰਹਿ ਜਾਂਦੇ ਨੇ। ਇਹ ਵੀਡੀਓ ਉਹਨਾਂ ਲਈ ਹੈ ਖਾਸ ਤੌਰ ਤੇ। ਵੈਸੇ ਤਾਂ ਬਹੁਤ ਸਾਰੇ ਤਰੀਕੇ ਨੇ weight gain ਕਰਨ ਦੇ ਲਈ ਵੀ, ਪਰ ਫਿਰ ਵੀ ਅੱਜ ਦੀ ਵੀਡੀਓ ਥੋੜੀ ਛੋਟੀ ਰੱਖਾਂਗੇ। ਸਿਰਫ ਦੋ ਤਿੰਨ ਤਰੀਕੇ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਬੱਚਿਆਂ ਦੀ ਗੱਲ ਕਰਦੇ ਹਾਂ। ਦੇਖੋ, ਇੱਥੇ ਪੇਰੈਂਟਸ ਨੂੰ ਇਹ ਧਿਆਨ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡੇ ਬੱਚੇ ਦੀ ਸਿਹਤ ਵਧੀਆ ਬਣੀ ਰਵੇ ਤਾਂ ਤੁਸੀਂ ਆਪਣੇ ਬੱਚੇ ਦੀ ਡਾਈਟ ਤੇ ਫੋਕਸ ਕਰਨਾ ਹੈ ਬਹੁਤ ਹੀ ਜ਼ਿਆਦਾ। ਇਹ ਗੱਲਾਂ ਤਾਂ ਮੈਂ ਹਮੇਸ਼ਾ ਕਹਿੰਦੀ ਹਾਂ ਕਿ ਫਾਸਟ ਫੂਡ ਨਹੀਂ ਖਾਣਾ, ਪਰ ਕੀ ਖਾਣਾ ਅੱਜ ਤੁਸੀਂ ਸਾਰੇ ਧਿਆਨ ਨਾਲ ਜ਼ਰੂਰ ਸੁਣ ਲਓ। ਬੱਚਿਆਂ ਨੂੰ ਵੀ ਆਦਤ ਜ਼ਰੂਰ ਪਾਓ ਨਟਸ ਐਂਡ ਸੀਡਸ ਖਾਣ ਦੀ। ਇੱਕ ਰਾਤ ਪਹਿਲਾਂ ਤੁਸੀਂ ਜ਼ਰੂਰ ਆਪਣੇ ਬੱਚੇ ਦੇ ਲਈ ਪੰਜ ਬਦਾਮ, ਦਸ ਕੁ ਸੋਗੀਆਂ ਤੁਸੀਂ ਜੋ ਹੈ ਭਿਗੋ ਕੇ ਰੱਖ ਦਿਓ ਰਾਤ ਨੂੰ। ਅੰਜੀਰ ਵੀ ਤੁਸੀਂ ਇੱਕ ਆਪਣੇ ਬੱਚੇ ਨੂੰ ਰਾਤ ਨੂੰ ਭਿਗੋ ਕੇ ਅਗਲੇ ਦਿਨ ਸਵੇਰੇ ਦੇ ਸਕਦੇ ਹੋ। ਔਰ ਆਪਣੇ ਬੱਚਿਆਂ ਨੂੰ ਦੁੱਧ, ਪਨੀਰ ਅਜਿਹੀਆਂ ਚੀਜ਼ਾਂ ਖਾਣ ਦੀ ਆਦਤ ਪਾਓ ਤਾਂ ਕਿ ਉਹਨਾਂ ਵਿੱਚ ਕੈਲਸ਼ੀਅਮ ਚੰਗੀ ਮਾਤਰਾ ਵਿੱਚ ਜਾਏ, ਪ੍ਰੋਟੀਨ ਅੱਛੀ ਮਾਤਰਾ ਵਿੱਚ ਜਾਏ, ਕਿਉਂਕਿ ਛੋਟੀ ਉਮਰ ਦੇ ਵਿੱਚ ਬੱਚੇ ਜੋ ਨੇ ਆਪਣੀ ਗਰੋਥ ਈਅਰ ਦੇ ਵਿੱਚ ਹੁੰਦੇ ਨੇ, ਜਦੋਂ ਹੱਡੀਆਂ ਦੀ ਵੀ ਗਰੋਥ ਹੋ ਰਹੀ ਹੈ, ਮਸਲਸ ਦੀ ਵੀ ਗਰੋਥ ਹੋ ਰਹੀ ਹੈ, ਤੇ ਜਦੋਂ ਉਹਨਾਂ ਨੂੰ ਪ੍ਰੋਪਰ ਡਾਈਟ ਨਹੀਂ ਮਿਲੇਗੀ, ਨਿਊਟ੍ਰੀਐਂਟਸ ਨਹੀਂ ਮਿਲਣਗੇ ਤਾਂ ਕਿਵੇਂ ਗਰੋਥ ਹੋਏਗੀ, ਹੱਡੀਆਂ ਕਿਵੇਂ ਵਧਣਗੀਆਂ ਔਰ ਜਿਹੜੇ ਸਾਡੇ ਮਸਲਸ ਨੇ ਉਹ ਕਿਵੇਂ ਗਰੋ ਕਰਨਗੇ। ਤੇ ਇੱਥੇ ਇਹ ਡਾਈਟ ਬਹੁਤ ਜ਼ਿਆਦਾ ਤੁਸੀਂ ਫੋਕਸ ਕਰਨੀ ਹੈ। ਬੱਚਿਆਂ ਨੂੰ ਫਾਸਟ ਫੂਡ ਤੋਂ ਤੁਸੀਂ ਦੂਰ ਰੱਖਣਾ ਹੈ। ਜਿੰਨੇ ਵੀ ਆਪਾਂ ਫਾਸਟ ਫੂਡ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਬਹੁਤ ਸਾਰੇ ਕੈਮੀਕਲਸ, ਫ੍ਰੀ ਰੈਡੀਕਲਸ ਬਾਡੀ ਵਿੱਚ ਆ ਜਾਂਦੇ ਨੇ ਤੇ ਜਿਸ ਦੇ ਨਾਲ ਬੱਚਿਆਂ ਦੇ ਵਿੱਚ ਕਈ ਤਰ੍ਹਾਂ ਦੇ ਹਾਰਮੋਨਸ ਨੂੰ ਲੈ ਕੇ ਵੀ ਡਿਸਟਰਬੈਂਸ ਦੇਖੀ ਜਾਂਦੀ ਹੈ। ਅੱਜ ਕੱਲ੍ਹ ਜਿਹੜੇ ਬੱਚੇ ਬਹੁਤ ਹੀ ਜ਼ਿਆਦਾ ਚਿੜਚਿੜੇ ਹੋ ਗਏ ਨੇ, ਕਹਿਣਾ ਨਹੀਂ ਮੰਨਦੇ, ਉਹਨਾਂ ਵਿੱਚ ਗੁੱਸਾ ਬਹੁਤ ਜ਼ਿਆਦਾ ਆ ਜਾਂਦਾ ਹੈ, ਛੋਟੀ ਛੋਟੀ ਗੱਲ ਤੇ ਜ਼ਿੱਦ ਬਹੁਤ ਜ਼ਿਆਦਾ ਕਰਦੇ ਨੇ। ਇਹਨਾਂ ਪਿੱਛੇ ਕਿਤੇ ਨਾ ਕਿਤੇ ਰੀਜ਼ਨ ਇਹ ਵੀ ਹੈ, ਜਿਹੜੇ ਬੱਚੇ ਪੈਕਿੰਗ ਵਾਲਾ ਫੂਡ ਖਾ ਰਹੇ ਨੇ, ਚਿਪਸ ਖਾ ਰਹੇ ਨੇ, ਬਹੁਤ ਤੇਜ਼ ਮਸਾਲਾ ਉਹਨਾਂ ਦੇ ਵਿੱਚ, ਟਰਾਂਸ ਫੈਟ ਬਹੁਤ ਜ਼ਿਆਦਾ ਹੈ, ਜਿਸ ਕਰਕੇ ਬੱਚਿਆਂ ਦੀ ਛੋਟੀ ਉਮਰ ਵਿੱਚ ਹੀ ਹਾਰਮੋਨਸ ਵੀ ਡਿਸਟਰਬ ਹੋਣ ਲੱਗਦੇ ਨੇ। ਸੋ ਜੋ ਲਈ ਤਾਂ ਮੈਂ ਗੱਲ ਦੱਸੀ ਹੈ ਕਿ ਡਰਾਈ ਫਰੂਟ ਰਾਤ ਨੂੰ ਭਿਗਾਉਣਾ ਹੈ ਔਰ ਅਗਲੇ ਦਿਨ ਸਵੇਰੇ ਖਿਲਾਣਾ ਹੈ, ਜਿਸ ਨਾਲ ਗੁੱਡ ਫੈਟ ਵੀ ਤੁਹਾਡੇ ਬੱਚੇ ਦੇ ਅੰਦਰ ਜਾਏਗਾ। ਔਰ ਅਗਲੀ ਗੱਲ ਕਰੀਏ ਹੋਰ ਤਾਂ ਜ਼ਰੂਰ ਇੱਕ ਸੋਗੀਆਂ ਨੂੰ ਲੈ ਕੇ ਮੈਂ ਜੋ ਦੱਸਣਾ ਚਾਹੂੰਗੀ, ਛੋਟੇ ਕੀ ਵੱਡੇ ਸਾਰੇ ਹੀ ਇਸ ਨੂੰ ਅਪਣਾਉਣਗੇ। ਤਾਂ ਜਿਨ੍ਹਾਂ ਦਾ ਵਜ਼ਨ ਨਹੀਂ ਵੱਧਦਾ ਹੈ, ਜੋ ਬਹੁਤ ਜ਼ਿਆਦਾ ਪਤਲੇ ਨੇ, ਅੰਡਰਵੇਟ ਨੇ, ਤਾਂ ਉਹਨਾਂ ਨੂੰ ਕੁਝ ਹੀ ਦਿਨਾਂ ਵਿੱਚ, ਪੰਦਰਾਂ ਵੀਹ ਦਿਨਾਂ ਦੇ ਵਿੱਚ ਫਰਕ ਜ਼ਰੂਰ ਦਿਖਣਾ ਸ਼ੁਰੂ ਹੋ ਜਾਏਗਾ। ਉਹ ਹੈ ਜੀ ਦਸ ਪੰਦਰਾਂ ਸੋਗੀਆਂ ਰਾਤ ਨੂੰ ਭਿਗੋ ਦੇਣੀ ਹੈ, ਪਾਣੀ ਦੇ ਵਿੱਚ ਭਿਓ ਕੇ ਰੱਖਣੀ ਹੈ। ਅਗਲੇ ਦਿਨ ਸਵੇਰੇ ਤੇ ਜਦੋਂ ਤੁਸੀਂ ਭਿਉਣੀ ਹੈ, ਇਹਨਾਂ ਨੂੰ ਪਹਿਲਾਂ ਅੱਛੀ ਤਰ੍ਹਾਂ ਧੋ ਕੇ ਫਿਰ ਹੀ ਪਾਣੀ ਵਿੱਚ ਭਿਓ। ਅਗਲੇ ਦਿਨ ਸਵੇਰੇ ਇਹ ਪਾਣੀ ਵੀ ਪੀ ਲੈਣਾ ਹੈ ਤੇ ਇਹ ਸੋਗੀਆਂ ਵੀ ਖਾਣੀਆਂ ਤੇ ਨਾਲ ਤੁਸੀਂ ਪੀ ਲੈਣਾ ਹੈ ਕੋਸਾ ਦੁੱਧ। ਜੀ ਹਾਂ, ਇਹ ਪਾਣੀ ਇਸ ਲਈ ਪੀਣਾ ਹੈ ਕਿਉਂਕਿ ਜਦੋਂ ਅਸੀਂ ਸੋਗੀਆਂ ਨੂੰ ਜਾਂ ਕਿਸੇ ਵੀ ਡਰਾਈ ਫਰੂਟ ਨੂੰ ਪਾਣੀ ਵਿੱਚ ਭਿਉਂਦੇ ਹਾਂ ਤਾਂ ਉਸਦੇ ਜਿੰਨੇ ਵੀ ਪੌਸ਼ਟਿਕ ਤੱਤ ਹੁੰਦੇ ਨੇ, ਨਿਊਟ੍ਰੀਐਂਟਸ ਹੁੰਦੇ ਨੇ, ਉਹ ਪਾਣੀ ਦੇ ਵਿੱਚ ਚਲੇ ਜਾਂਦੇ ਨੇ। ਪਰ ਇੱਥੇ ਮੈਂ ਉਹਨਾਂ ਨੂੰ ਜ਼ਰੂਰ ਕਹਿਣਾ ਚਾਹਾਂਗੀ ਜਿਨ੍ਹਾਂ ਨੂੰ ਡਾਇਬੀਟੀਜ਼ ਦੀ ਪ੍ਰੋਬਲਮ ਹੈ, ਸ਼ੂਗਰ ਦੇ ਪੇਸ਼ੈਂਟ ਨੇ ਜਿਹੜੇ, ਉਹ ਇਹ ਪਾਣੀ ਨਾ ਪੀਣ, ਕਿਉਂਕਿ ਸੋਗੀਆਂ ਦਾ ਮਿੱਠਾ ਬਹੁਤ ਜ਼ਿਆਦਾ ਹੁੰਦਾ ਹੈ, ਅਸੀਂ ਸਾਰੇ ਜਾਣਦੇ ਹਾਂ। ਤੇ ਇਹ ਪਾਣੀ ਤੁਸੀਂ ਨਾ ਪੀਓ, ਸਿਰਫ ਸੋਗੀਆਂ ਤੁਸੀਂ ਖਾ ਸਕਦੇ ਹੋ ਦੁੱਧ ਦੇ ਵਿੱਚ ਪਾ ਕੇ, ਔਰ ਜਦੋਂ ਦੁੱਧ ਉਬਲ ਰਿਹਾ ਹੋਏਗਾ, ਉਬਾਲਾ ਆਣ ਹੀ ਲੱਗੇਗਾ, ਉਸ ਵੇਲੇ ਇਹ ਸੋਗੀਆਂ ਤੁਸੀਂ ਦੁੱਧ ਦੇ ਵਿੱਚ ਪਾਣੀ ਹੈ। ਇਲਾਇਚੀ ਪਾ ਸਕਦੇ ਹੋ, ਇਸ ਨੂੰ ਉਬਾਲਾ ਦੇ ਕੇ ਵੀ ਇਹ ਜੋ ਹੈ ਦੁੱਧ ਪੀਤਾ ਜਾ ਸਕਦਾ ਹੈ। ਅਗਲੀ ਗੱਲ ਕਰੀਏ, ਹਾਲਾਂਕਿ ਜੋ ਮੈਂ ਦੱਸਿਆ ਇਹ ਬੱਚੇ ਕਈ ਵਾਰ ਨਹੀਂ ਪਸੰਦ ਕਰਦੇ ਹੈ, ਤਾਂ ਇੱਥੇ ਮੈਂ ਦੱਸਦਾ ਜਿੰਨੀ ਵੀ ਮਦਰਸ, ਜਿਹੜੇ ਵੀ ਪੇਰੈਂਟਸ ਚਾਹੁੰਦੇ ਨੇ ਤੁਹਾਡਾ ਬੱਚਾ weight gain ਕਰ ਸਕੇ, ਬਹੁਤ ਜ਼ਿਆਦਾ ਹੀ ਕਮਜ਼ੋਰ ਲੱਗਦਾ, ਕਿਤੇ ਰਿਸ਼ਤੇਦਾਰੀ ਵਿੱਚ ਵੀ ਜਾਂਦੇ ਹੋ ਤਾਂ ਸਾਰੇ ਹੀ ਕਹਿੰਦੇ ਕੀ ਗੱਲ ਆਪਣੇ ਬੱਚੇ ਨੂੰ ਤੁਸੀਂ ਕੁਝ ਖਵਾਉਂਦੇ ਨਹੀਂ ਹੋ, ਤਾਂ ਤੁਸੀਂ ਜ਼ਰੂਰ ਆਪਣੇ ਬੱਚੇ ਨੂੰ ਸ਼ਾਮ ਨੂੰ ਮੈਂਗੋ ਸ਼ੇਕ ਜਾਂ ਫਿਰ ਬਨਾਨਾ ਸ਼ੇਕ ਪਿਲਾਓ। ਜਦੋਂ ਕੰਟੀਨਿਊ ਤੁਸੀਂ ਆਪਣੇ ਬੱਚੇ ਦੀ ਡਾਈਟ ਵਿੱਚ ਸ਼ਾਮਿਲ ਕਰੋਗੇ ਤਾਂ ਤੁਹਾਨੂੰ ਆਪਣੇ ਬੱਚੇ ਦੀ ਸਿਹਤ ਵਿੱਚ ਫਰਕ ਜ਼ਰੂਰ ਪੈਂਦਾ ਨਜ਼ਰ ਆਏਗਾ ਔਰ ਬੱਚਿਆਂ ਨੂੰ ਟੇਸਟੀ ਵੀ ਜ਼ਰੂਰ ਲੱਗੇਗਾ। ਪਰ ਇੱਥੇ ਧਿਆਨ ਇਹ ਰੱਖਣਾ ਹੈ, ਜਦੋਂ ਮੈਂਗੋ ਸ਼ੇਕ ਬਣਾਉਣ ਲੱਗੇ ਹੋ ਤਾਂ ਜਿਹੜਾ ਮੈਂਗੋ ਲੈ ਰਹੇ ਹੋ ਤੁਸੀਂ, ਅੰਬ ਲੈ ਰਹੇ ਹੋ, ਖੱਟਾ ਨਹੀਂ ਹੋਣਾ ਚਾਹੀਦਾ, ਕਿਉਂਕਿ ਕੋਈ ਵੀ ਖੱਟਾ ਫਰੂਟ ਕਦੇ ਵੀ ਦੁੱਧ ਦੇ ਨਾਲ ਨਹੀਂ ਖਾਣਾ ਹੁੰਦਾ। ਤੇ ਜਦੋਂ ਆਪਾਂ ਸ਼ੇਕ ਬਣਾਉਣ ਦੀ ਗੱਲ ਕਰ ਰਹੇ ਹਾਂ ਤਦ ਵੀ ਤੁਸੀਂ ਮੈਂਗੋ ਸ਼ੇਕ ਬਣਾਉਣ ਤੋਂ ਪਹਿਲਾਂ ਮੈਂਗੋ ਨੂੰ ਚੱਖ ਕੇ ਜ਼ਰੂਰ ਦੇਖ ਲੈਣਾ ਹੈ ਕਿ ਮਿੱਠਾ ਹੈ, ਔਰ ਮਿੱਠਾ ਹੈ ਤਾਂ ਉਸ ਤੋਂ ਬਾਅਦ ਹੀ ਤੁਸੀਂ ਇਸ ਨੂੰ ਸ਼ੇਕ ਇਸ ਦਾ ਬਣਾਉਣਾ ਹੈ। ਇਸ ਦੇ ਵਿੱਚ ਚਾਹੋ ਤਾਂ ਤੁਸੀਂ ਅੰਜੀਰ ਵੀ ਪਾ ਸਕਦੇ ਹੋ, ਇੱਕ ਅਲੱਗ ਜਿਹਾ ਫਲੇਵਰ ਆ ਜਾਏਗਾ। ਬਨਾਨਾ ਸ਼ੇਕ ਦੀ ਜਦੋਂ ਗੱਲ ਕਰਦੇ ਹਾਂ ਤਦ ਵੀ ਇਹ ਧਿਆਨ ਤੁਸੀਂ ਜ਼ਰੂਰ ਦਿਓ, ਪੂਰੀ ਤਰ੍ਹਾਂ ਨਾਲ ਪੱਕਿਆ ਹੋਇਆ ਕੇਲਾ ਹੋਵੇ। ਔਰ ਕੈਮੀਕਲਸ ਅੱਜ ਕੱਲ੍ਹ ਦੇਖਦੇ ਹਾਂ ਕਿ ਕੁਝ ਕੈਮੀਕਲਸ ਦੇ ਨਾਲ ਕੇਲੇ ਪਕਾਏ ਗਏ ਹੁੰਦੇ ਨੇ, ਸੋ ਇਹ ਵੀ ਧਿਆਨ ਜ਼ਰੂਰ ਰੱਖੋ ਕੈਮੀਕਲ ਨਾਲ ਪਕਾਇਆ ਗਿਆ ਕੇਲੇ ਨਾ ਹੋਣ। ਅਗਰ ਤੁਸੀਂ ਇੱਕ ਦਿਨ ਪਹਿਲਾਂ ਕੇਲੇ ਲੈ ਕੇ ਆਏ ਹੋ, ਚੰਗੀ ਤਰ੍ਹਾਂ ਧੋ ਕੇ ਉਹਨਾਂ ਨੂੰ ਰੱਖ ਦਿਓ, ਅੱਛੀ ਤਰ੍ਹਾਂ ਵਾਸ਼ ਕਰਨਾ ਹੈ। ਚਾਹੇ ਆਪਾਂ ਅੰਬ ਦੀ ਗੱਲ ਕਰ ਰਹੇ ਹਾਂ, ਚਾਹੇ ਆਪਾਂ ਕੇਲਿਆਂ ਦੀ ਗੱਲ ਕਰ ਰਹੇ ਹਾਂ, ਚੰਗੀ ਤਰ੍ਹਾਂ ਧੋ ਕੇ ਰੱਖੋ, ਉਸ ਤੋਂ ਬਾਅਦ ਹੀ ਚਾਹੇ ਖਾਣ ਦੇ ਲਈ ਯੂਜ਼ ਕਰਨਾ ਹੈ, ਚਾਹੇ ਕਿ ਸ਼ੇਕ ਬਣਾਉਣ ਦੇ ਲਈ ਯੂਜ਼ ਕਰਨਾ ਹੈ, ਤੁਸੀਂ ਵਰਤ ਸਕਦੇ ਹੋ। ਅਗਰ ਤੁਸੀਂ ਚਾਹੁੰਦੇ ਹੋ ਕਿ ਮੈਂ ਹੋਰ ਵੀ ਨਵੇਂ ਤਰੀਕੇ, ਆਸਾਨ ਜਿਹੇ ਤਰੀਕੇ ਤੁਹਾਨੂੰ ਦੱਸਾਂ ਕਿ ਵਜ਼ਨ ਕਿਵੇਂ ਵਧਾਇਆ ਜਾਏ, ਜਿਹੜੇ ਬਹੁਤ ਹੀ ਪਤਲੇ ਬੱਚੇ ਨੇ, ਅੰਡਰਵੇਟ ਬੱਚੇ ਨੇ ਜਾਂ ਵੱਡੇ ਵੀ ਨੇ, ਆਪਾਂ ਬੱਚਿਆਂ ਦੀ ਗੱਲ ਨਹੀਂ ਕਰਦੇ, ਵੱਡਿਆਂ ਦੀ ਵੀ ਗੱਲ ਕਰਦੇ ਹਾਂ, ਹੋਰ ਵੀ ਬਹੁਤ ਵਧੀਆ ਵਧੀਆ ਤੁਹਾਨੂੰ ਮੈਂ ਰੈਸਪੀਜ਼ ਦੱਸਾਂਗੀ। ਅਗਰ ਅੱਜ ਦੀ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਮੈਂ ਜਲਦੀ ਹੀ weight gain ਕਰਨ ਦੇ ਹੋਰ ਵੀ ਵਧੀਆ ਵਧੀਆ ਟਿਪਸ ਤੁਹਾਡੇ ਨਾਲ ਸਾਂਝੇ ਕਰ ਸਕਾਂ। ਆਪਣੇ ਵਿਚਾਰ ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਕਮੈਂਟਸ ਦੇ ਜ਼ਰੀਏ ਜ਼ਰੂਰ ਸਾਂਝੇ ਕਰਨਾ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਹੈ ਤਾਂ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਕਰ ਲਓ। ਮਿਲਾਂਗੇ ਜਲਦੀ ਹੀ, ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.